ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਆਪਣੀ ਪਹਿਲੀ ਪਤਨੀ ਦਾ ਅਕਾਊਂਟ ਬੰਦ ਕਰ ਦਿੱਤਾ ਹੈ। ਪੰਜਾਬ ਸਰਕਾਰ ਦੇ ਵੱਲੋਂ ਕੀ ਇਹ ਆਵਾਜ਼ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ? ਤੇ ਜਿਸ ਨੂੰ ਲੈ ਕੇ ਪਹਿਲਾਂ ਜਿਹੜਾ ਕਿ ਪ੍ਰੀਤ ਗਰੇਵਾਲ ਦੇ ਵੱਲੋਂ ਇੱਕ ਆਈਡੀ ਦੇ ਵੱਲੋਂ ਇਹ ਜਿਹੜਾ ਕਿ ਸੀਰਤ, ਯਾਨੀ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਬੇਟੀ ਨੇ ਆਪਣੀ Video ਸਾਂਝੀ ਕੀਤੀ ਤੇ ਜਿਸ ਤੋਂ ਬਾਅਦ ਕਈ ਹੋਰ Video ਸਾਂਝੀਆਂ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਤੇ ਤਿੱਖੇ ਸਵਾਲ ਚੱਕੇ ਤੇ ਜਿਸ ਨੂੰ ਲੈ ਕੇ ਲਗਾਤਾਰ ਪਹਿਲੀ ਪਤਨੀ ਦੇ ਵੱਲੋਂ ਪਲਟਵਾਰ ਕੀਤੇ ਜਾ ਰਹੇ ਸੀ। ਹੁਣ ਉਹਨਾਂ ਦਾ ਅਕਾਊਂਟ ਜਿਹੜਾ ਕਿ ਫੇਸਬੁੱਕ ਦਾ ਬੰਦ ਹੋ ਗਿਆ ਹੈ ਤੇ ਜਿਸ ਤੋਂ ਬਾਅਦ ਹੁਣ ਲਗਾਤਾਰ ਸਿਆਸਤ ਦੇ ਵਿੱਚ ਇੱਕ ਹੋਰ ਸਵਾਲ ਜਿਹੜਾ ਖੜਾ ਹੋ ਗਿਆ ਤੇ ਉੱਥੇ ਹੀ ਇਹ ਵੀ ਦੱਸਿਆ ਜਾ ਰਿਹਾ ਕਿ ਹੁਣ ਕੀ ਮੁੱਖ ਮੰਤਰੀ ਭਗਵੰਤ ਮਾਨ ਆਪਣੀ ਪਹਿਲੀ ਪਤਨੀ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੇ ਨੇ? ਤੇ ਉੱਥੇ ਹੀ ਇਹ ਜਿਹੜੀ ਸਾਰੀ ਜਾਣਕਾਰੀ ਹੈ ਕਿ ਪ੍ਰੀਤ ਗਰੇਵਾਲ ਦੀ ਆਈਡੀ ਹੈ ਜਿਹੜੀ ਕਿ ਨਹੀਂ ਮਿਲ ਰਹੀ ਜਾਂ ਨਹੀਂ ਉਹਨਾਂ ਦੀ ਆਈਡੀ ਜਿਹੜੀ ਫਰੀਜ਼ ਕਰ ਦਿੱਤੀ ਹੈ, ਤੇ ਜਿਸ ਤੋਂ ਬਾਅਦ ਇਹ ਜਾਣਕਾਰੀ ਹੈ ਜਿਹੜੀ ਕਿ ਐਡਵੋਕੇਟ ਹਰਮੀਤ ਬਰਾੜ ਦੇ ਵੱਲੋਂ ਦਿੱਤੀ ਗਈ ਹੈ ਤੇ ਉਹਨਾਂ ਨੇ ਕਿਹਾ ਕਿ ਮਾਨ ਸਾਹਿਬ ਨੇ ਇੰਦਰਪ੍ਰੀਤ ਗਰੇਵਾਲ ਯਾਨੀ ਕਿ ਸੀਰਤ ਤੇ ਸ਼ਾਨ ਦੀ ਮਾਂ ਦਾ ਅਕਾਊਂਟ ਭਾਰਤ 'ਚ ਕੀਤਾ ਬੈਨ। ਮਾਨ ਸਾਹਿਬ ਭਲਾ ਅਕਾਊਂਟ ਦੁਬਾਰਾ ਬਣਾਉਣਾ ਨੂੰ ਬਣਾਉਣ ਨੂੰ ਵੀ ਟਾਈਮ ਲੱਗਦਾ ਹੈ, ਕਮਾਲ ਕਰਦੇ ਹੋ। ਕਿਹਾ ਨਾ ਸਲਾਹਕਾਰ ਬਦਲ ਸਲਾਹਕਾਰ ਬਦਲ ਲੋ, ਚੰਗੇ ਰਹੋਗੇ। ਤੇ ਜਿਸ ਦੇ ਦੌਰਾਨ ਇਹ ਦੱਸ ਦਈਏ ਕਿ ਐਡਵੋਕੇਟ ਹਰਮੀਤ ਬਰਾੜ ਦੇ ਵੱਲੋਂ ਲਿਖ ਕੇ ਉਹਨਾਂ ਨੇ ਕਿਹਾ ਕਿ ਜਿਹੜਾ ਕਿ ਯਾਨੀ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਪਹਿਲੀ ਪਤਨੀ ਇੰਦਰਪ੍ਰੀਤ ਗਰੇਵਾਲ, ਉਹਨਾਂ ਦੀ ਜਿਹੜੀ ਕਿ ਆਈਡੀ ਨੂੰ ਬੰਦ ਕਰ ਦਿੱਤਾ ਹੈ, ਜਿਹੜਾ ਕਿ ਬੈਨ ਕਰ ਦਿੱਤਾ ਹੈ, ਤੇ ਜਿਸ ਤੋਂ ਬਾਅਦ ਹੁਣ ਮੁੱਖ ਮੰਤਰੀ ਨੂੰ ਲੈ ਕੇ ਕਿਹਾ ਜਾ ਰਿਹਾ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਆਪਣੀ ਪਹਿਲੀ ਪਤਨੀ ਦੀ ਉਠਾਈ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਜਿਸ ਦੇ ਦੌਰਾਨ ਹੁਣ ਲਗਾਤਾਰ ਇੱਕ ਹੋਰ ਸਵਾਲ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਤੇ ਆ ਕੇ ਖੜਾ ਹੋ ਗਿਆ ਤੇ ਉੱਥੇ ਇਹ ਸਵਾਲ ਉਠਾਏ ਜਾ ਰਹੇ ਨੇ ਤੇ ਉੱਥੇ ਹੀ ਕਿਹਾ ਜਾ ਰਿਹਾ ਹੈ ਕਿ ਜੇਕਰ ਕੋਈ ਵੀ ਪੰਜਾਬ ਦੇ ਲਈ ਜਾਂ ਸਰਕਾਰ ਦੇ ਲਈ ਆਵਾਜ਼ ਉਠਾਉਂਦਾ ਹੈ ਤਾਂ ਉਸ ਦਾ ਹਮੇਸ਼ਾ ਹੀ ਇਸੇ ਤਰ੍ਹਾਂ ਕੀਤਾ ਜਾਂਦਾ ਹੈ ਤੇ ਉਸ ਨੂੰ ਆਵਾਜ਼ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਹੁਣ ਮੁੱਖ ਮੰਤਰੀ ਭਗਵੰਤ ਮਾਨ ਨੇ ਕਿ ਆਪਣੀ ਪਹਿਲੀ ਪਤਨੀ ਦਾ ਅਕਾਊਂਟ ਬੈਨ ਕਰਵਾ ਦਿੱਤਾ ਹੈ ਤੇ ਕਈ ਸਵਾਲ ਹੈ ਜਿਹੜੇ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਆ ਕੇ ਖੜੇ ਹੋ ਗਏ ਨੇ। ਤੇ ਉੱਥੇ ਹੀ ਸਰਚ ਮਾਰਨ ਤੋਂ ਬਾਅਦ ਪ੍ਰੀਤ ਗਰੇਵਾਲ ਦੀ ਆਈਡੀ ਦੇ ਵੱਲੋਂ ਕੁਝ ਵੀ ਨਹੀਂ ਫਰੀਜ਼ ਕੀਤਾ ਹੋਇਆ ਮਿਲਦਾ ਹੈ ਤੇ ਜਿਸ ਦੇ ਦੌਰਾਨ ਉਹ ਆਈਡੀ ਤੋਂ ਜਦੋਂ ਸਰਚ ਕਰਦੇ ਆ ਤਾਂ ਉਸ ਦੇ ਦੌਰਾਨ ਕੋਈ ਵੀ ਸਰਚਿੰਗ ਨਹੀਂ ਆਉਂਦੀ। ਤੇ ਦੱਸ ਦਈਏ ਕਿ ਪ੍ਰੀਤ ਗਰੇਵਾਲ ਯਾਨੀ ਕਿ ਉਹਨਾਂ ਦੀ ਪਹਿਲੀ ਪਤਨੀ ਦਾ ਅਕਾਊਂਟ ਸੀ ਤੇ ਜਿਸ ਤੋਂ ਬਾਅਦ ਉਹਨਾਂ ਦੇ ਆਪਣੀ ਬੇਟੀ ਦੀ ਇੱਕ Video ਜਿਹੜੀ ਕਿ ਪਾਈ ਤੇ ਜਿਸ ਦੇ ਦੌਰਾਨ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਲੈ ਕੇ ਕਈ ਸਵਾਲ ਚੁੱਕੇ ਤੇ ਉੱਥੇ ਹੀ ਇਹ ਜਿਹੜੀ Video ਆ ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਸਾਂਝੀ ਕੀਤੀ ਗਈ ਤੇ ਜਿਸ ਦੇ ਦੌਰਾਨ ਉਹਨਾਂ ਨੇ ਸਵਾਲ ਮੁੱਖ ਮੰਤਰੀ ਭਗਵੰਤ ਮਾਨ ਤੇ ਆ ਕੇ ਖੜੇ ਕਰ ਦਿੱਤੇ ਤੇ ਉਹਨਾਂ ਨੇ ਕਿਹਾ ਕਿ ਜਿਹੜਾ ਆਪਣੇ ਬੱਚਿਆਂ ਦਾ ਨਹੀਂ ਹੋ ਸਕਿਆ ਉਹ ਪੰਜਾਬ ਦਾ ਕਿਸ ਤਰ੍ਹਾਂ ਹੋ ਜੂ। ਜਿਸ ਤੋਂ ਬਾਅਦ ਲਗਾਤਾਰ ਇੱਕ ਦੂਜੇ ਦੇ ਉੱਤੇ ਤਿੱਖੇ ਨਿਸ਼ਾਨੇ ਜਿਹੜੇ ਸਾਧੇ ਜਾ ਰਹੇ ਸੀ ਤੇ ਹੁਣ ਫਿਰ ਤੋਂ ਇਸ ਤੋਂ ਬਾਅਦ ਵੀ ਕਈ ਜਿਹੜੇ ਕਿ ਸਵਾਲ ਮੁੱਖ ਮੰਤਰੀ ਭਗਵੰਤ ਮਾਨ ਤੇ ਚੱਕੇ ਜਾ ਰਹੇ ਸੀ ਤੇ ਕੁਝ Video ਜਿਹੜੀ ਹੈ ਕਿ ਉਹਨਾਂ ਦੀ ਪਹਿਲੀ ਪਤਨੀ ਦੇ ਵੱਲੋਂ ਸਾਂਝੀਆਂ ਕੀਤੀਆਂ ਗਈਆਂ ਤੇ ਜਿਸ ਦੇ ਦੌਰਾਨ ਲਗਾਤਾਰ ਚਰਚਾ ਹੋ ਰਹੀ ਸੀ ਤੇ ਜਿਸ ਤੋਂ ਬਾਅਦ ਕਈ ਸਵਾਲ ਜਿਹੜੇ ਕਿ ਮੁੱਖ ਮੰਤਰੀ ਭਗਵੰਤ ਮਾਨ ਤੇ ਆ ਕੇ ਖੜੇ ਹੋ ਜਾਂਦੇ ਸੀ। ਤੇ ਹੁਣ ਪ੍ਰੀਤ ਗਰੇਵਾਲ ਯਾਨੀ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਪਹਿਲੀ ਪਤਨੀ ਦੇ ਵੱਲੋਂ ਜਿੱਥੇ ਕਿ ਆਪਣੀਆਂ ਵੀਡੀਓਜ਼ ਸਾਂਝੀਆਂ ਕੀਤੀਆਂ ਜਾਂਦੀਆਂ ਸੀ ਜਾਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਲੈ ਕੇ ਕੁਝ ਟਵੀਟ ਕੀਤਾ ਜਾਂਦਾ ਸੀ, ਤਾਂ ਉਸ ਤੋਂ ਬਾਅਦ ਹੁਣ ਉਹ ਜਿਹੜਾ ਅਕਾਊਂਟ ਆ ਬੰਦ ਕਰ ਦਿੱਤਾ। ਤੇ ਜਿਸ ਦੇ ਦੌਰਾਨ ਐਡਵੋਕੇਟ ਹਰਮੀਤ ਬਰਾੜ ਦੇ ਵੱਲੋਂ ਇਹ ਜਾਣਕਾਰੀ ਜਿਹੜੀ ਦਿੱਤੀ ਗਈ ਹੈ ਤੇ ਉੱਥੇ ਹੀ ਉਹਨਾਂ ਨੇ ਫਿਰ ਤੋਂ ਲਿਖਿਆ ਹੈ ਕਿ ਮਾਨ ਸਾਹਿਬ ਨੇ ਇੰਦਰਪ੍ਰੀਤ ਗਰੇਵਾਲ ਯਾਨੀ ਕਿ ਸੀਰਤ ਤੇ ਸ਼ਾਨ ਦੀ ਮਾਂ ਦਾ ਅਕਾਊਂਟ ਭਾਰਤ 'ਚ ਬੈਨ ਕਰ ਦਿੱਤਾ ਹੈ। ਮਾਨ ਸਾਹਿਬ, ਭਲਾ ਅਕਾਊਂਟ ਦਬਾਉਣ ਬਣਾਉਣ ਨੂੰ ਵੀ ਟਾਈਮ ਲੱਗਦਾ ਹੈ, ਕਮਾਲ ਕਰਦੇ ਹੋ, ਕਿਹਾ ਨਾ ਸਲਾਹਕਾਰ ਬਦਲੋ ਚੰਗੇ ਰਹੋਗੇ। ਤੇ ਜਿਸ ਤੋਂ ਬਾਅਦ ਇਹ ਸਵਾਲ ਹੈ ਜਿਹੜੇ ਕਿ ਮੁੱਖ ਮੰਤਰੀ ਭਗਵੰਤ ਮਾਨ ਤੇ ਆ ਕੇ ਫਿਰ ਤੋਂ ਖੜੇ ਹੋ ਗਏ ਨੇ ਤੇ ਉੱਥੇ ਹੀ ਇਹ ਕਿਹਾ ਜਾ ਰਿਹਾ ਹੈ ਕਿ ਕੀ ਆਵਾਜ਼ ਨੂੰ ਪੰਜਾਬ ਸਰਕਾਰ ਦਬਾਉਣ ਦੀ ਫਿਰ ਤੋਂ ਕੋਸ਼ਿਸ਼ ਕਰ ਰਹੀ ਹੈ ਜਾਂ ਹੁਣ ਇਹ ਅਕਾਊਂਟ ਜਾਂ ਬੰਦ ਹੋਣ ਤੋਂ ਬਾਅਦ ਹੁਣ ਫਿਰ ਤੋਂ ਮੁੱਖ ਮੰਤਰੀ ਭਗਵੰਤ ਮਾਨ ਸਵਾਲਾਂ ਦੇ ਵਿੱਚ ਆ ਕੇ ਘਿਰ ਗਏ ਨੇ।